ਲੈ ਵੀ ਕਿਸਾਨ ਵੀਰੋ, ਆਪਾਂ ਪਹੁੰਚੇ ਹਾਂ ਬੁੱਧਰਾਮ ਐਂਡ ਸੰਜ ਕੰਪਨੀ ਤੇ, ਤੇ ਜਿੱਥੋਂ ਆਪਾਂ ਲਵਾਂਗੇ ਮੂੰਗੀ। ਚੱਲਦੇ ਹਾਂ ਅੰਦਰ ਤੇ ਇੱਕ ਕਿੱਲੇ ਦੀ ਲਵਾਂਗੇ ਮੂੰਗੀ। ਤੇ ਆਜੋ, ਸੇਠ ਤਾਂ ਮੈਨੂੰ ਲੱਗਦਾ ਹੈ ਨਹੀਂਗਾ। ਕਿਹੜੀ ਕੈ ਨੰਬਰ ਹੈ ਮੂੰਗੀ?
ਚਾਰ ਸੌ ਛੇ।
ਚਾਰ ਸੌ ਛੇ ਹੈ, ਠੀਕ ਹੈ ਜੀ। ਬਾਈ ਦੇ ਰਿਹਾ ਬਿੱਲ ਕੱਟ ਕੇ। ਆਪਾਂ ਚਾਰ ਸੌ ਛੇ ਨੰਬਰ ਮੂੰਗੀ ਦੀ ਵੈਰਾਈਟੀ ਲਈ ਹੈ। ਕਿਹੜੀ ਕੰਪਨੀ ਦੀ ਹੈ?
ਸੁਪਰ
ਸੁਪਰ ਸੀਡ ਮੂੰਗੀ ਹੈ, ਕਿਉਂਕਿ ਇਹ ਕਈ ਪ੍ਰਕਾਰ ਦੇ ਉਹਨਾਂ ਚ ਆਉਂਦੀ ਹੈ ਤੇ ਆਪਾਂ ਸੁਪਰ ਸੀਡ ਕੰਪਨੀ ਦੀ ਮੂੰਗੀ ਲਈ ਹੈ ਅੱਠ ਕਿਲੋ, ਇੱਕ ਕਿੱਲੇ ਦਾ ਬੀਜ। ਤੁਸੀਂ ਦੇਖ ਰਹੇ ਹੋ ਜੋ ਕਿ ਥੈਲੀਆਂ ਦੇ ਵਿੱਚ ਬਹੁਤ ਵਧੀਆ ਪੈਕਿੰਗ ਹੈ। ਸੁਪਰ ਚਾਰ ਸੌ ਛੇ ਵਧੀਆ ਫਲੀਦਾਰ, ਜੋ ਕਿ ਲਈ ਆਪਾਂ ਨੇ ਅਠਾਰਾਂ ਸੌ ਰੁਪਏ ਦੀ, ਦੋ ਸੌ ਵੀਹ ਰੁਪਏ ਕਿਲੋ ਦੇ ਹਿਸਾਬ ਨਾਲ ਦੋ ਕਿਲੋ ਦੀ ਪੈਕਿੰਗ ਹੈ ਜੀ ਇਹ, ਚਾਰ ਥੈਲੀਆਂ।
ਔਖਾ ਹੋ ਜਾਂਦਾ ਯਾਰ।
ਲੈ ਵੀ ਸਾਥੀਓ,
ਜਦੋਂ ਇਹ ਸਾਹਮਣੇ ਹੋਵੇ ਕੋਈ ਕੋਈ ਚੱਕਰ ਨਹੀਂ ਹੈਗਾ।
ਤੇ ਆਪਾਂ ਮੂੰਗੀ ਲਈ ਹੈ ਤੇ ਆਪਾਂ ਹੁਣ ਇਹ ਤੋਂ ਬਾਅਦ ਬੀਜਣ ਵਾਸਤੇ ਚੱਲਾਂਗੇ ਆਪਣੇ ਖੇਤ ਦੇ ਵਿੱਚ। ਤੁਸੀਂ ਦੇਖ ਰਹੇ ਹੋ ਜੋ ਕਿ ਜਗਸੀਰ ਸ਼ਰਮਾ ਮੰਡੇਰ ਮੂੰਗੀ ਅੱਠ ਕੇਜੀ ਅਠਾਰਾਂ ਸੌ ਰੁਪਏ ਦੀ ਨਗਦ ਆਪਾਂ ਨੇ ਬਾਈ ਨੂੰ ਪੇਮੈਂਟ ਦਿੱਤੀ ਹੈ। ਤੇ ਹੁਣ ਅੱਗੇ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦੇ ਰਹੋ ਤੇ ਆਪਣੇ ਕਮੈਂਟਾਂ ਰਾਹੀਂ ਤੁਸੀਂ ਆਪਣੀ ਰਾਏ ਜ਼ਰੂਰ ਦਿੰਦੇ ਰਹੋਗੇ। ਧੰਨਵਾਦ ਸਾਥੀ ਪਿਆਰਿਓ। ਲੈ ਵੀ ਕਿਸਾਨ ਵੀਰੋ, ਪ੍ਰਸ਼ਾਦ ਆ ਗਿਆ ਟਾਈਮ, ਗਰਮੀ ਦਾ ਟਾਈਮ ਆ ਗਿਆ। ਤੁਸੀਂ ਆਪਣੇ ਆਪਣੇ ਸਾਧਨਾਂ ਦੇ ਵਿੱਚ ਚਾਰੇ ਟਾਇਰਾਂ ਦੇ ਵਿੱਚ ਹਵਾ ਚੈੱਕ ਕਰਵਾਉਂਦੇ ਰਹੋ, ਕਿਉਂਕਿ ਗਰਮੀ ਦੇ ਟਾਈਮ ਦੇ ਵਿੱਚ ਗੱਡੀ ਜਦੋਂ ਬਾਹਰ ਅੰਦਰ ਚੱਲਦੀ ਹੈ ਤਾਂ ਹਵਾ ਜ਼ਰੂਰ ਘਟਾ ਜਾਂਦੀ ਹੈ। ਤਾਂ ਜਦੋਂ ਤੁਸੀਂ ਹਵਾ ਚੈੱਕ ਕਰਾਓਗੇ, ਤੁਹਾਨੂੰ ਆਪਣੀ ਸਾਧਨ, ਗੱਡੀ, ਮੋਟਰਸਾਈਕਲ, ਟਰੈਕਟਰ ਆਦਿ ਸਮਾਨ ਦਾ ਜਾਣਕਾਰੀ ਮਿਲਦੀ ਰਹਿੰਦੀ ਹੈ ਤੇ ਆਪਣੇ ਟਾਇਰਾਂ ਦੀ ਜਾਣਕਾਰੀ ਜ਼ਰੂਰ ਰੱਖੋ। ਗਰਮੀ ਦੇ ਟਾਈਮ 'ਚ ਹਵਾ ਪਾਣੀ ਜ਼ਰੂਰ ਚੈੱਕ ਕਰਾਉਂਦੇ ਰਹੋ ਜੀ। ਧੰਨਵਾਦ ਸਾਥੀਓ। ਸਤਿ ਸ੍ਰੀ ਅਕਾਲ ਵੀ ਕਿਸਾਨ ਵੀਰੋ, ਅੱਜ ਦਾ ਵਲੌਗ ਆਪਾਂ ਬਹੁਤ ਹੀ ਵਧੀਆ ਬਣਾਉਣ ਜਾ ਰਹੇ ਹਾਂ, ਜੋ ਕਿ ਕਿਸਾਨੀ ਤੇ ਬਣਾਉਣ ਜਾ ਰਹੇ ਹਾਂ। ਕਣਕਾਂ ਕੁਝ ਵੱਢ ਚੁੱਕੀਆਂ ਨੇ ਤੇ ਕੁਝ ਵੱਢਣ ਜਾ ਰਹੀਆਂ ਨੇ ਜੀ। ਇੱਕ ਦੋ ਦਿਨਾਂ ਦੇ ਵਿੱਚ ਸਾਰਾ ਜੋ ਏਰੀਆ ਆਪਣੀਆਂ ਕਣਕਾਂ ਵੱਢ ਕੇ ਤੂੜੀਆਂ ਕਿਸਾਨ ਵੀਰ ਸਾਂਭ ਲੈਣਗੇ ਤੇ ਉਸ ਤੋਂ ਬਾਅਦ ਜੋ ਆਪਣੀ ਜ਼ਮੀਨ ਹੈ, ਖੇਤ ਨੇ, ਉਹ ਵਿਹਲੇ ਹੋ ਜਾਣੇ ਨੇ। ਤੇ ਕੁਝ ਕਿਸਾਨ ਵੀਰ ਵਹਾਈ ਕਰਕੇ ਉਹਨੂੰ ਖਾਲੀ ਛੱਡ ਦੇਣਗੇ ਅਤੇ ਕੁਝ ਕਿਸਾਨ ਵੀਰ ਮੱਕੀ ਬੀਜ ਦੇਣਗੇ, ਕੁਝ ਕਿਸਾਨ ਵੀਰ ਪੌਦਾ ਵਾਸਤੇ ਤਿਆਰ ਕਰਕੇ ਵਾਹਣ ਨਾਲ ਦੀ ਨਾਲ ਪੌਦਾ ਵੀ ਬੀਜ ਦੇਣਗੇ, ਜੋ ਕਿ ਜੀਰੀ ਦੇ ਪੌਦਾ ਨਾਲ ਦੀ ਨਾਲ ਕਈ ਕਿਸਾਨ ਵੀਰ ਗੇਤੀਆਂ ਜੀਰੀਆਂ ਲਾਉਂਦੇ ਨੇ ਅਤੇ ਕੁਝ ਕਿਸਾਨ ਵੀਰ ਮੱਕੀ ਦੀ ਬਿਜਾਈ ਕਰਨਗੇ, ਜੋ ਕਿ ਸੱਠੀ ਮੱਕੀ, ਸੱਠ ਦੇ ਨਾਲ ਹੀ ਮੱਕੀ ਬੀਜਣਗੇ। ਮੱਕੀ ਬੀਜ ਕੇ ਉਸ ਦੇ ਵਿੱਚੋਂ ਕਈ ਅਚਾਰ ਪਾਉਣਗੇ, ਕਈ ਕਿਸਾਨ ਕਰਨਗੇ।
ਮੱਕੀ ਦਾ ਵੱਖ-ਵੱਖ ਚਾਰਾ ਬਣਾ ਕੇ ਪਸ਼ੂਆਂ ਵਾਸਤੇ ਤਿਆਰ
ਅਤੇ ਆਪਾਂ ਜੋ ਕਿ ਦੇਖ ਰਹੇ ਹੋ, ਪਿਛਲੀ ਆ ਵੀਡੀਓ ਦੇ ਵਿੱਚ ਆਪਾਂ ਨੇ ਇਹ ਵਾਹਣ ਤਿਆਰ ਕਰਿਆ ਸੀ ਤੇ ਹੁਣ ਰਮਾ ਕੇ ਦੇਸੀ ਰੂੜੀ ਦੀ ਰੇਹ ਪਾ ਕੇ ਆਪਾਂ ਨੇ ਇਹ ਬਿਜਾਈ ਵਾਸਤੇ ਤਿਆਰ ਕਰ ਲਿਆ, ਜਿਸ ਦੇ ਵਿੱਚ ਆਪਾਂ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਰਹੋ, ਕਿਉਂਕਿ ਤੁਹਾਨੂੰ ਅੱਜ ਕਿਸਾਨ ਵੀਰਾਂ ਵਾਸਤੇ ਅੱਜ ਬਲੌਗ ਬਣਾਉਣ ਜਾ ਰਹੇ ਹਾਂ। ਤੁਸੀਂ ਮੂੰਗੀ ਕਿਵੇਂ ਬੀਜਣੀ ਹੈ ਤੇ ਕਿਹੜੀ ਬੀਜਣੀ ਹੈ, ਕਿਉਂਕਿ ਮੂੰਗੀ ਅੱਸੀ ਰੁਪਈਆਂ ਤੋਂ ਕਿਲੋ ਦੇ ਹਿਸਾਬ ਤੋਂ ਲੈ ਕੇ ਪੰਜ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਵੀ ਮਿਲਦਾ ਹੈ ਜੀ। ਆਪਾਂ ਸੁਪਰ ਬੀ ਲਿਆ ਚਾਰ ਸੌ ਛੇ ਨੰਬਰ ਵੀ ਹੈ ਜੀ। ਤਾਂ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ ਤਾਂ ਕਿ ਅੱਜ ਆਪਾਂ ਇਸ ਨੂੰ ਇੱਕ ਕਿੱਲਾ ਮੂੰਗੀ ਦਾ ਆਪਾਂ ਕਿੰਨਾ ਵੀ ਉਹਦੇ ਵਿੱਚ ਪਾਵਾਂਗੇ ਅਤੇ ਕਿਸਾਨ ਵੀਰੋ ਤੁਸੀਂ ਕਿੰਨਾ ਵੀ ਪਾ ਸਕਦੇ ਹੋ ਕਿੱਲੇ ਦੇ ਵਿੱਚ, ਕਮੈਂਟਾਂ ਰਾਹੀਂ ਤੁਸੀਂ ਸਾਨੂੰ ਜ਼ਰੂਰ ਜਾਣਕਾਰੀ ਦਿੰਦੇ ਰਹੋ ਕਿ ਇੱਕ ਕਿੱਲੇ ਦੇ ਵਿੱਚ ਮੂੰਗੀ ਦਾ ਕਿੰਨਾ ਕਿਲੋ ਵੀ ਪੈਂਦਾ ਹੈ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਦੇ ਰਹੋ, ਅੱਠ ਕਿਲੋ, ਦਸ ਕਿਲੋ ਜਾਂ ਛੇ ਕਿਲੋ ਕਿੰਨਾ ਵੀ ਪੈਂਦਾ ਹੈ, ਇਹ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਲਿਖ ਦਿਓ। ਛੇ ਕਿਲੋ ਪੈਂਦਾ ਹੈ ਜਾਂ ਅੱਠ ਕਿਲੋ ਪੈਂਦਾ ਜਾਂ ਦਸ ਕਿਲੋ ਪੈਂਦਾ। ਤਾਂ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ, ਬਣੇ ਰਹੋ ਤੁਹਾਡਾ ਆਪਣਾ ਚੈਨਲ Jaggi Motovlog। ਜਿਨ੍ਹਾਂ ਨੇ ਅਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਬਸਕ੍ਰਾਈਬ ਕਰ ਲੈਣ ਅਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਹਿਣ। ਜਿਹੜੇ ਵੀਰ ਆਪਣੀਆਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਨੇ, ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਹਮੇਸ਼ਾ ਤੰਦਰੁਸਤੀਆਂ ਬਖਸ਼ੇ ਉਹਨਾਂ ਦੇ ਪਰਿਵਾਰਾਂ ਦੇ ਵਿੱਚ। ਅੱਜ ਦਾ ਬਲੌਗ ਆਪਾਂ ਬਹੁਤ ਹੀ ਵਧੀਆ ਕਿਸਾਨੀ ਤੇ ਬਣਾਉਣ ਜਾ ਰਹੇ ਹਾਂ, ਤਾਂ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵਧੀਆ ਵਧੀਆ ਬਲੌਗ ਬਣਾਉਂਦੇ ਰਹਾਂਗੇ। ਧੰਨਵਾਦ ਸਾਥੀਓ।
ਲੈ ਵੀ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ ਜੋ ਕਿ ਵਾਹਣ ਆਪਣਾ ਤਕਰੀਬਨ ਬੱਤ ਆ ਚੁੱਕਿਆ ਹੈ, ਕਿਉਂਕਿ ਬਹਾਉਣ ਦੇ ਥੋੜਾ ਥੋੜਾ ਮਿੰਨੀ ਮਿੰਨੀ ਇਹ ਚ ਗਿੱਲ ਹੈਗੀ ਹੈ, ਤਾਂ ਕਿ ਆਪਾਂ ਥੋੜੀ ਜੀ ਇਹਨੂੰ ਗਿੱਲ ਨਾਲ ਹੀ ਬਹਾਵਾਂਗੇ, ਜਿਹੜੀ ਆਪਣੀ ਮੂੰਗੀ ਹੈ ਉਹ ਸਹੀ ਤਰੀਕੇ ਨਾਲ ਬੀਜ ਸਕੇ। ਇਹ ਤੁਸੀਂ ਦੇਖ ਰਹੇ ਹੋ ਸਾਹਮਣੇ ਸੂਰਜ ਦੇਵਤਾ ਵੀ ਤਪਿਆ ਪਿਆ, ਐਨ ਲਾਟਾਂ ਮਾਰਦਾ। ਬਹੁਤ ਹੀ ਵੱਡਾ ਸੂਰਜ ਦੇਵਤਾ, ਬਹੁਤ ਹੀ ਜੋ ਕਿ ਸਾਰੇ ਸੰਸਾਰ ਦੇ ਵਿੱਚ ਆਪਣੀ ਆਕਾਸ਼ ਦੀਆਂ ਕਿਰਨਾਂ ਫੈਲਾਉਂਦਾ ਹੈ। ਕਈ ਲੋਕਾਂ ਨੂੰ ਸੂਰਜ ਜਦੋਂ ਸਵੇਰੇ ਚੜ੍ਹ ਜਾਂਦਾ ਹੈ ਤਾਂ ਰੁਜ਼ਗਾਰ ਮਿਲਦਾ ਹੈ। ਕਈ ਆਪਣੇ ਆਪਣੇ ਕੰਮਾਂ ਤੇ ਕਿਸਾਨ ਵੀਰ ਵੱਖ-ਵੱਖ ਜਾਨਵਰ, ਪਸ਼ੂ, ਪੰਛੀ ਆਪਣੇ ਆਪਣੇ ਖੇਤਾਂ ਦੇ ਵਿੱਚ ਚਲੇ ਜਾਂਦੇ ਨੇ ਤੇ ਆਪਣੇ ਪਰਿਵਾਰਾਂ ਲਈ ਕਮਾ ਕੇ, ਚੋਗਾ ਚੁੱਕ ਕੇ, ਪਸ਼ੂ ਪੰਛੀ ਖਾ ਕੇ, ਰੱਜ ਕੇ ਫਿਰ ਆਪਣੇ ਠਿਕਾਣਿਆਂ ਤੇ ਪਹੁੰਚਦੇ ਨੇ। ਵੱਖ-ਵੱਖ ਘਰਾਂ ਦੇ ਵਿੱਚ, ਵੱਖ-ਵੱਖ ਆਲਣਿਆਂ ਦੇ ਵਿੱਚ, ਵੱਖ-ਵੱਖ ਜੋ ਅਸਮਾਨਾਂ ਦੇ ਵਿੱਚ ਪੰਛੀ ਰਹਿੰਦੇ ਨੇ ਵੱਖ-ਵੱਖ ਦਰਖਤਾਂ ਤੇ, ਦਰਖਤ ਹਰ ਇੱਕ ਪ੍ਰਕਾਰ ਦੀ ਜੋ ਇਹ ਕੁਦਰਤੀ ਇਹ ਕੁਦਰਤ ਨੇ ਸ੍ਰਿਸ਼ਟੀ ਸਾਜੀ ਹੈ, ਤਾਂ ਉਸ ਤਰੀਕੇ ਨਾਲ ਇਹ ਸ੍ਰਿਸ਼ਟੀ ਚੱਲਦੀ ਹੈ ਜੀ। ਜਿਵੇਂ ਜਿਵੇਂ ਇਹ ਸ੍ਰਿਸ਼ਟੀ ਅੱਗੇ ਵਧੀ ਜਾਂਦੀ ਹੈ, ਉਸ ਤਰ੍ਹਾਂ ਦੇ ਅੱਜ ਕੱਲ੍ਹ ਜ਼ਮਾਨਾ ਹੋ ਰਿਹਾ ਜੀ। ਜ਼ਮਾਨੇ ਮੁਤਾਬਕ, ਕੁਦਰਤ ਦੇ ਮੁਤਾਬਕ ਸ੍ਰਿਸ਼ਟੀ ਚੱਲੀ ਜਾ ਰਹੀ ਹੈ। ਚੰਗੀ ਹੈ, ਮਾੜੀ ਹੈ, ਜੋ ਇਸ ਸੰਸਾਰ ਦੇ ਵਿੱਚ ਆ ਜਾਂਦਾ ਹੈ ਤਾਂ ਉਹਨੂੰ ਦੁੱਖ ਸੁੱਖਾਂ ਦੇ ਵਿੱਚ ਦੀ ਲੰਘਣਾ ਪੈਂਦਾ ਹੈ। ਤਾਂ ਕਿ ਪਰਮਾਤਮਾ ਅੱਗੇ ਇਹੀ ਅਰਦਾਸਾਂ ਤੁਸੀਂ ਕਰਦੇ ਰਿਹਾ ਕਰੋ ਕਿ ਹੇ ਪਰਮਾਤਮਾ, ਸਾਨੂੰ ਸੁੱਖ ਦੇ ਵਿੱਚ ਵੀ ਯਾਦ ਰਹੀਂ ਅਤੇ ਦੁੱਖ ਦੇ ਵਿੱਚ ਤਾਂ ਹਰ ਇੱਕੇ ਯਾਦ ਕਰ ਲਾਂਦਾ, ਤਾਂ ਦੁੱਖ ਦੇ ਵਿੱਚ ਵੀ ਸਾਨੂੰ ਯਾਦ ਰਹੀਂ, ਤਾਂ ਕਿ ਸਾਨੂੰ ਆਪਣੀ ਔਕਾਤ ਦੇ ਵਿੱਚ ਰਹਿਣਾ ਚਾਹੀਦਾ। ਹਮੇਸ਼ਾ ਪਰਮਾਤਮਾ ਨੂੰ, ਸੱਚੇ ਪਰਮਾਤਮਾ ਨੂੰ ਮੰਨ ਕੇ ਚੱਲੋ ਕਿ ਤੇਰਾ ਦਿੱਤਾ ਖਾਈਦਾ, ਤੇਰਾ ਦਿੱਤਾ ਤੁਝ ਕੋ ਅਰਪਣ, ਕਿਆ ਲਾਗੇ ਹੈ ਮੇਰਾ। ਪਰੰਤੂ ਇਹ ਚੀਜ਼ਾਂ ਗ੍ਰੰਥਾਂ ਦੇ ਵਿੱਚ ਲਿਖੀਆਂ ਹੋਈਆਂ ਨੇ, ਤਾਂ ਕਿ ਲਿਖੀਆਂ ਨੂੰ ਕੋਈ ਪੜ੍ਹ ਕੇ ਤਾਂ ਹਰ ਇੱਕ ਸੁਣਾ ਜਾਂਦਾ, ਸਮਝਦਾ ਇਹਨੂੰ ਕੋਈ ਕੋਈ ਇਹ ਹੈ। ਸਮਝਣ ਵਾਲੇ ਵਿਦਵਾਨ ਵੀ ਇਸ ਸੰਸਾਰ ਦੇ ਵਿੱਚ ਬਹੁਤ ਨੇ ਜੀ, ਜੋ ਕਿ ਹਰ ਇੱਕ ਪ੍ਰਕਾਰ ਦਾ ਸੰਸਾਰ ਦੇ ਵਿੱਚ ਜੋ ਵੀ ਜੀਵ ਜੰਤੂ ਪਸ਼ੂ ਪੰਛੀ ਪਹੁੰਚਦਾ ਹੈ ਤਾਂ ਆਪਣੀ ਯਾਤਰਾ ਪੂਰੀ ਕਰਕੇ ਇਸ ਸੰਸਾਰ ਦੇ ਵਿੱਚੋਂ ਚਲਿਆ ਜਾਂਦਾ ਹੈ। ਤਾਂ ਤੁਸੀਂ ਦੇਖ ਰਹੇ ਹੋ ਜੋ ਕਿ ਰੂੜੀ ਦੀ ਰੇਹ ਦੇ ਨਾਲ ਇਹ ਜ਼ਮੀਨ ਦਾ ਕਿੱਲਾ ਆਪਾਂ ਨੇ ਭਰਿਆ ਸੀ ਦੇਸੀ ਖਾਦ ਦੇ ਨਾਲ, ਤੇ ਕੱਲ ਨੂੰ ਇਹਨੂੰ ਬਹਾਵਾਂਗੇ। ਤੁਸੀਂ ਦੇਖ ਰਹੇ ਹੋ ਪੈਰ ਆਪਣਾ ਗੜਦਾ ਹੈ, ਦਬਦਾ ਪੈਰ। ਆਹ ਦੇਖ ਰਹੇ ਹੋ ਤੁਸੀਂ, ਫੇਰ ਵੀ ਗੋਹੇ ਨਾਲ ਇਹ ਪੈਰ ਪੂਰਾ ਡੂੰਘਾ ਜਾਂਦਾ। ਕੱਲ ਨੂੰ ਆਪਾਂ ਇਹਨੂੰ ਬਹਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਨੂੰ ਐਂਡ ਤੱਕ ਦਿਖਾਈ ਹੈ, ਤਾਂ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰਦੇ ਰਿਹਾ ਕਰੋ ਸਾਥੀਓ, ਤਾਂ ਕਿ ਤੁਹਾਨੂੰ ਆਪਣੀ ਜਾਣਕਾਰੀ ਆਪਾਂ ਦਿੰਦੇ ਰਹੀਏ। ਹੋਰ ਵੀ ਵਧੀਆ ਵਧੀਆ ਬਲੌਗ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਰਹੀਏ ਕਿਸਾਨ ਵੀਰੋ। ਧੰਨਵਾਦ ਸਾਥੀਓ। ਆਜੋ ਆਪਾਂ ਹੁਣ ਬਹਾਈ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ। ਆਹ ਦੇਖ ਰਹੇ ਹੋ ਆਪਣਾ ਆਲਾ ਦੁਆਲਾ ਜੋ ਖੇਤ ਦਾ ਇੱਕ ਕਿੱਲਾ ਬਾਣ ਐਨ ਰੜੇ ਮੈਦਾਨ ਥੇਲੀ ਵਰਗਾ ਪਿਆ, ਉੱਚਾ ਨੀਵਾਂ ਜਿਹਾ ਹੋਇਆ, ਕਿਉਂਕਿ ਜਿੱਥੇ ਰੇ ਦੀ ਜ਼ਿਆਦੇ ਕਹੀ ਦੇ ਨਾਲ ਪਾਲ ਜ਼ਿਆਦੇ ਡਿੱਪੀ ਉੱਥੋਂ ਉੱਚਾ ਹੋਇਆ ਪਿਆ, ਜਿੱਥੋਂ ਨਹੀਂ ਡਿੱਗੀ ਉੱਥੋਂ ਥੋੜਾ ਜਿਹਾ ਨੀਵਾਂ ਹੋਇਆ ਪਿਆ। ਤਾਂ ਕਿ ਜਦੋਂ ਪਾਣੀ ਦੀ ਭਰੀ ਹੈ ਇਹ ਇੱਕ ਮੇਲ ਕਰਤੀ ਤੀ, ਘੱਟੋ ਘੱਟ ਇਹਦੇ ਵਿੱਚ ਡੇਢ ਫੁੱਟ ਪਾਣੀ ਨਹਿਰੀ ਪਾਣੀ ਖੜਾਤਾ ਤੀ। ਬਹੁਤ ਹੀ ਚਿਰਾਂ ਦੀ ਜਦੋਂ ਦੀ ਇਹ ਜ਼ਮੀਨ ਹੈ ਉਦੋਂ ਦਾ ਇਹ ਟਿੱਬਾ ਸੀ ਜੀ, ਨਹਿਰ ਦਾ ਪਾਣੀ ਇਹਨੇ ਦੇਖਿਆ ਵੀ ਨਹੀਂ ਸੀ। ਤਾਂ ਕਿ ਇਹਨੂੰ ਨਾਲੇ ਮੋਟਰ ਦਾ ਪਾਣੀ ਦਿਖਾਇਆ ਤੇ ਨਾਲੇ ਨਹਿਰ ਦਾ ਪਾਣੀ ਦਿਖਾਇਆ, ਦੋਏ ਪਾਣੀਆਂ ਨਾਲ ਇਹ ਡੱਕ ਕੇ ਇਦੋਂ ਬਾਅਦ ਇਹਦੇ ਵਿੱਚ ਆਪਾਂ ਮੂੰਗੀ ਬੀਜਾਂਗੇ। ਆ ਜਾਓ ਵੀ ਸਾਥੀਓ।